ਕਿ ਤੋਂ ਆ ਡ ਲਵ ਲਾਈਕ ਨੂੰ ਲੈ ਕੇ ਬਾਬਾ ਰਹਿਮਤ ਅਲੀ ਨਾਮ ਤੋਂ ਤੁਸੀਂ ਉਹਨਾਂ ਨੂੰ ਡੀਐਮ ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ। ਹਰੋ ਇਹ ਤੇਰੀ ਵਾਈਫ ਨੇ ਪਾਈ ਹੈ ਨਾ ਸਟੋਰੀ। ਹਾਂਜੀ ਹਾਂਜੀ ਜੀ। ਕਾਹ ਤੋਂ ਪਾਈ ਹੈ ਬਾਈ ਤੁਸੀਂ ਸਿੱਖਾ ਦੇ ਘਰੇ ਜੰਮ ਕੇ ਜਾਦੂ ਟੂਣੇ ਵਾਲੇ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ। ਲੋਕਾਂ ਨੂੰ ਕਹਿ ਰਹੇ ਆ ਨੌਜਵਾਨਾਂ ਨੂੰ ਕੁੜੀਆਂ ਤੇ ਮੁੰਡਿਆਂ ਨੂੰ ਵੀ ਬਲਾ ਮੈਰਜ ਕਰਾਉਣ ਲਈ ਇਹਦੇ ਨਾਲ ਕਰੋ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆਏ ਆਂ ਜੀ ਉਹ ਤੇ ਭਾਈ ਬੰਦੇ ਆ ਗਲਤੀ ਆ ਜੀ ਉਹਨੂੰ ਰਹਿਮਤ ਅਲੀ ਨੂੰ ਕਿਸੇ ਹੋਰ ਬਾਬੇ ਦਾ ਨੰਬਰ ਨੰਬਰ ਪਹੁੰਚਦਾ ਕਰੋ ਭਰਾਵਾ ਵੀ ਆਪ ਦਾ ਤੂੰ ਧਿਆਰ ਰੱਖ ਹੁਣ ਉਹ ਤਾਂ ਆਪ ਖਤਰੇ 'ਚ ਆ ਤੁਹਾਨੂੰ ਕਿੱਥੋਂ ਬਚਾਲੂਗਾ ਜੇ ਰਹਿਮਤ ਅਲੀ ਨੂੰ ਲੈ ਵਿੱਚ ਫੋਨ ਕਾਨਫਰੈਂਸ ਦੇ ਉਹਨੂੰ ਕਹਿ ਵੀ ਫੋਨ ਆ ਗਿਆ ਨਗਾ ਸਿੰਘਾ ਦਾ ਭਾਈ ਬਚਾ ਸਾਨੂੰ ਹੁਣ ਬਚਾਲੂ ਤੁਹਾਨੂੰ ਉਹ ਵੇ ਇਹ ਤਾਂ ਕਿ ਕੋਈ ਪੁੱਛਦਾ ਫੇਰ ਤੁਸੀਂ 5-4000 10000 ਰੁਪਏ ਪਿੱਛੇ ਤੁਸੀਂ ਨੁਕਸਾਨ ਕਰ ਰਹੇ ਆ ਪੰਜਾਬ ਦਾ ਠੀਕ ਆ ਤੁਸੀਂ ਬੱਚੇ ਆ ਸਾਡੇ ਹੀ ਭੈਣ ਭਰਾ ਆ ਤੁਸੀਂ ਅਸੀਂ ਤੁਹਾਡੇ ਵਿਰੋਧੀ ਨਹੀਂ ਹੈਗੇ ਪਰ ਮਾਹੌਲ ਤੁਸੀਂ ਨਾ ਖਰਾਬ ਕਰੋ ਜਦ